ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਫੈਟੀ ਲੀਵਰ ਉੱਪਰ ਗੱਲਬਾਤ ਕਰਾਂਗੇ। ਫੈਟੀ ਲੀਵਰ ਜਿਹੜੀ ਮਤਲਬ ਕਿ ਅੱਜ ਕੱਲ੍ਹ ਬਹੁਤ ਜ਼ਿਆਦਾ ਪ੍ਰੋਬਲਮ ਪੈ ਰਹੀ ਆ, ਦਸਾਂ ਚੋਂ ਸੱਤਾਂ ਬੰਦਿਆਂ ਨੂੰ ਫੈਟੀ ਲੀਵਰ ਦੀ ਪ੍ਰੋਬਲਮ ਪੈ ਰਹੀ ਹੈ। ਫੈਟੀ ਲੀਵਰ ਦੇ ਵਿੱਚ ਇਹਦੇ ਮੇਨ ਇੱਕ ਤਾਂ ਸਿੰਪਟਮ ਹੁੰਦੇ ਆ, ਲੱਛਣ ਆਉਂਦੇ ਆ। ਜੇ ਕਿਸੇ ਨੂੰ ਫੈਟੀ ਲੀਵਰ ਹੈ ਤਾਂ ਮਤਲਬ ਕਿ ਪਹਿਲਾ ਲੱਛਣ ਹੁੰਦਾ ਤਾਂ ਤੁਰਦਿਆਂ ਤੋਂ ਸਾਹ ਚੜ੍ਹੂਗਾ, ਅਫਰੇਵਾਂ ਰਹੂਗਾ, ਰੋਟੀ ਪਾਣੀ ਖਾ ਕੇ ਅਫਰੇਵਾਂ ਰਹੂਗਾ, ਖਾਧਾ ਪੀਤਾ ਹਜ਼ਮ ਨਹੀਂ ਹੁੰਦਾ। ਕਈ ਵਾਰੀ ਕਿਸੇ ਕਿਸੇ ਪੇਸ਼ੈਂਟ ਨੂੰ ਮਤਲਬ ਕਿ ਕਬਜ਼ ਰਹੂਗੀ, ਕਬਜ਼ ਦੀ ਵੀ ਪ੍ਰੋਬਲਮ ਰਹਿੰਦੀ ਹੈ। ਅਤੇ ਇਹਦੇ ਨਾਲ ਕਈ ਵਾਰੀ ਕਿਸੇ ਦਾ ਗਦੂਦਾਂ ਦੀ ਪ੍ਰੋਬਲਮ ਪੈਂਦੀ ਹੈ ਕਿਸੇ ਨੂੰ, ਕਿਸੇ ਨੂੰ ਮਤਲਬ ਕਿ ਖੂਨ ਕੋਲੈਸਟਰੋਲ ਜ਼ਿਆਦਾ ਰਹਿੰਦਾ ਏ, ਬੀ ਪੀ ਹਾਈ ਰਹਿੰਦਾ ਕਈ ਵਾਰੀ ਕਿਸੇ ਦਾ ਇਹ। ਅਤੇ ਔਰਤਾਂ ਦੇ ਵਿੱਚ ਫਾਈਬਰੋਇਡ, ਰਸੌਲੀ ਬੱਚੇਦਾਨੀ ਦੀ ਜਾਂ ਪੀ ਸੀ ਓ ਡੀ ਦੀ ਪ੍ਰੋਬਲਮ ਵੀ ਬਣ ਸਕਦੀ ਹੈ ਇਹ ਫੈਟੀ ਲਿਵਰ ਨਾਲ। ਜੇ ਆਪਾਂ ਇਹਦੇ ਵਿੱਚ ਜਿਹੜੇ ਹੈਗੇ ਖਾਣ ਪੀਣ ਦਾ ਪਰਹੇਜ਼, ਜਿਵੇਂ ਕੋਈ ਜ਼ਿਆਦਾ ਫਾਸਟ ਫੂਡ ਖਾਂਦਾ ਏ, ਤਲੀਆਂ ਹੋਈਆਂ ਚੀਜ਼ਾਂ, ਜ਼ਿਆਦਾ ਚਕਨਾਈ ਵਾਲੀਆਂ, ਤੇਲ ਵਾਲੀਆਂ ਚੀਜ਼ਾਂ ਕੋਈ ਜ਼ਿਆਦਾ ਇਸਤੇਮਾਲ ਕਰਦਾ ਏ, ਉਹਨਾਂ ਮਰੀਜ਼ਾਂ ਦੇ ਵਿੱਚ ਫੈਟੀ ਲਿਵਰ ਵਧਣ ਦੀ ਸੰਭਾਵਨਾ ਹੁੰਦੀ ਹੈ। ਜਿਵੇਂ ਕੋਈ ਜ਼ਿਆਦਾ ਡਰਿੰਕ ਡਰਿੰਕ ਜ਼ਿਆਦਾ ਕੋਈ ਪੀਂਦਾ ਹੋਵੇ ਕੋਈ, ਜਾਂ ਮਤਲਬ ਕਿ ਆਪਣੇ ਨੋਨ ਕੋਈ ਜ਼ਿਆਦਾ ਚਕਨਾਈ ਵਾਲੀਆਂ ਚੀਜ਼ਾਂ ਯੂਜ ਕਰਦਾ, ਇਸ ਦੇ ਵਿੱਚ ਫੈਟੀ ਲਿਵਰ ਵਧਣ ਦੀ ਸੰਭਾਵਨਾ ਹੁੰਦੀ ਹੈ। ਫੈਟੀ ਲਿਵਰ ਤੋਂ ਆਯੁਰਵੈਦਿਕ ਟ੍ਰੀਟਮੈਂਟ, ਇਹਦੇ ਵਿੱਚ ਆਪਾਂ ਨੂੰ ਜ਼ਿਆਦਾ ਸਲਾਦ ਅਤੇ ਫਰੂਟਾਂ ਦੀ ਵਰਤੋਂ ਕਰਨੀ ਚਾਹੀਦੀ ਹੈ। ਜਦੋਂ ਆਪਾਂ ਜ਼ਿਆਦਾ ਡੇਅਰੀ ਪ੍ਰੋਡਕਟ ਵਰਤਦੇ ਹਾਂ, ਉਹਦੇ ਨਾਲ ਵੀ ਫੈਟੀ ਲਿਵਰ ਵਧਣ ਦੀ ਸੰਭਾਵਨਾ ਹੁੰਦੀ ਹੈ। ਇਸ ਕਰਕੇ ਜ਼ਿਆਦਾਤਰ ਸਲਾਦ ਵੱਧ ਤੋਂ ਵੱਧ ਖਾਧਾ ਜਾਵੇ, ਮੌਸਮੀ ਜਿਹੜਾ ਮੌਸਮ ਦੇ ਅਨੁਸਾਰ ਸਲਾਦ ਵੱਧ ਤੋਂ ਵੱਧ ਖਾਧਾ ਜਾਵੇ ਅਤੇ ਮੌਸਮ ਦੇ ਅਨੁਸਾਰ ਹੀ ਜਿਹੜੇ ਫਰੂਟ ਆ ਉਹ ਵੱਧ ਤੋਂ ਵੱਧ ਖਾਧੇ ਜਾਣ। ਉਹ ਇਹ ਫੈਟੀ ਲਿਵਰ ਦੇ ਵਿੱਚ ਬਹੁਤ ਵੱਡਾ ਰੋਲ ਘਟਾਉਣ ਦੇ ਵਿੱਚ ਅਦਾ ਕਰਦੇ ਆ ਇਹ ਚੀਜ਼ਾਂ। ਅਤੇ ਫਿਰ ਉਸ ਤੋਂ ਬਾਅਦ ਆਯੁਰਵੈਦਿਕ ਟ੍ਰੀਟਮੈਂਟ ਫੈਟੀ ਲੀਵਰ ਦੇ ਵਿੱਚ ਆਮਲਾ, ਪੁਨਰਨਵਾ, ਭੂਮੀ ਆਂਵਲਾ ਅਤੇ ਕਾਲਮੇਘ ਅਤੇ ਵੱਡੀ ਹਰੜ, ਇਹ ਫੈਟੀ ਲਿਵਰ, ਇਹ ਜਿਹੜੀਆਂ ਆਯੁਰਵੈਦਿਕ ਦਵਾਈਆਂ ਫੈਟੀ ਲਿਵਰ ਘਟਾਉਣ ਦੇ ਵਿੱਚ ਬਹੁਤ ਸਹਾਈ ਹੁੰਦੀਆਂ ਏ। ਅਤੇ ਇਹ ਚੀਜ਼ਾਂ ਦਾ ਮਤਲਬ ਕਿ ਵੱਧ ਤੋਂ ਵੱਧ ਬੰਦੇ ਜਾਂ ਪੇਸ਼ੈਂਟ ਜਿਹੜੇ ਹੈਗੇ ਆ, ਉਹ ਇਹ ਚੀਜ਼ਾਂ ਵੱਧ ਤੋਂ ਵੱਧ ਮਤਲਬ ਕਿ ਯੂਜ ਕਰਨ, ਜਿਨ੍ਹਾਂ ਨੂੰ ਵੀਰਾਂ ਨੂੰ ਫੈਟੀ ਲਿਵਰ ਦੀ ਪ੍ਰੋਬਲਮ ਆ। Fatty liver.
ਦੇ ਨਾਲ ਹੀ ਮਤਲਬ ਕਿ ਇਹ ਚੀ ਬਿਮਾਰੀਆਂ ਵਧਣ ਦੀ ਸ਼ੰਕਾ ਹੁੰਦੀ ਹੈ। ਜਦੋਂ ਫੈਟੀ ਲੀਵਰ ਆਪਣਾ ਵੱਧਦਾ ਹੈ ਅਤੇ ਉਦੋਂ ਇਹ ਇਹ ਚੀਜ਼ਾਂ ਸਿੰਪਟਮ ਆਉਂਦੇ ਆ, ਅਤੇ ਇਹਦੇ ਚੀਜ਼ਾਂ ਤੋਂ ਮਤਲਬ ਕਿ ਆਪਾਂ ਨੂੰ ਪਰਹੇਜ਼ ਰੱਖਣਾ ਚਾਹੀਦਾ ਹੈ। ਜ਼ਿਆਦਾਤਰ ਡੇਅਰੀ ਪ੍ਰੋਡਕਟ ਘੱਟ ਤੋਂ ਘੱਟ ਯੂਜ ਕਰੋ ਅਤੇ ਜ਼ਿਆਦਾ ਮਿੱਠਾ ਮਿੱਠਾ ਵੀ ਜ਼ਿਆਦਾ ਮਤਲਬ ਕਿ ਫੈਟੀ ਲੀਵਰ ਵਧਾਉਣ ਦੇ ਵਿੱਚ ਮਤਲਬ ਕਿ ਸਹਾਈ ਹੁੰਦਾ ਹੈ। ਜੇ ਕਿਸੇ ਨੂੰ ਫੈਟੀ ਲੀਵਰ ਆ ਤਾਂ ਮਿੱਠਾ ਘੱਟ ਤੋਂ ਘੱਟ ਖਾਧਾ ਜਾਵੇ ਅਤੇ ਤਲੀਆਂ ਚੀਜ਼ਾਂ ਦਾ ਥੋੜ੍ਹਾ ਜਿਹਾ ਪਰਹੇਜ਼ ਰੱਖਿਆ ਜਾਵੇ। ਜੇ ਕਿਸੇ ਨੇ ਕੋਈ ਫੈਟੀ ਲੀਵਰ ਬਾਰੇ ਕਿਸੇ ਨੇ ਵੀਰ ਭੈਣ ਨੇ ਕੋਈ ਸਲਾਹ ਲੈਣੀ ਹੈ ਤਾਂ ਉਹ ਆਪਾਂ ਨੂੰ ਫੋਨ 'ਤੇ ਗੱਲਬਾਤ ਕਰਕੇ ਪੁੱਛ ਸਕਦੇ। ਸਤਿ ਸ਼੍ਰੀ ਅਕਾਲ।